ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਵੀਡੀਓ ਦੇਖ ਰਹੇ ਨੇ, ਉਹ ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ, ਤੇ ਜਿਹੜੇ ਵੀਰ ਆਪਣੇ YouTube channel ਦੇ ਨਾਲ ਜੁੜੇ ਨੇ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਹਰ ਵਾਰ ਦੀ ਤਰ੍ਹਾਂ ਰਿਕੁਐਸਟ ਹੁੰਦੀ ਹੈ ਦੋਸਤੋ, ਚੈਨਲ ਨੂੰ ਵੀ ਜਿਹੜਾ ਜਰੂਰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਹਰ ਰੋਜ਼ ਨਵੀਆਂ ਵੀਡੀਓ ਦੀ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਉਸੇ ਘਰ ਤੋਂ ਦੋਸਤੋ ਆਪਾਂ ਵੀਡੀਓ ਪਾ ਰਹੇ ਹਾਂ, ਤੇ ਏਰੀਆ ਜਿਹੜਾ ਦੋਸਤੋ ਫਿਲੌਰ ਪੈ ਜਾਂਦਾ, ਤਹਿਸੀਲ ਤੇ ਜਿਹੜਾ ਜ਼ਿਲ੍ਹਾ ਹੈ, ਉਹ ਵੀਰ ਦੇ ਨਾਲ ਗੱਲਬਾਤ ਕਰ ਲੈਂਦੇ ਆ। ਸੋ ਨਾਮ ਪੁੱਛ ਲੈਂਦੇ ਹਾਂ ਵੀਰ ਦਾ ਤੇ ਪਸ਼ੂਆਂ ਦੀ ਜਿਹੜੀ ਡਿਟੇਲ ਨੇ। ਇੱਕ ਮੱਝ ਦੋਸਤੋ ਵਿਖਾਉਣੀ ਆ ਤੇ ਇੱਕ ਤੁਹਾਨੂੰ ਮਾਲੀ ਵਿਖਾਵਾਂਗੇ ਆਪਾਂ ਮੋਹਰਾ ਦੇ ਵਿੱਚ। ਤੇ ਮੱਝ ਜਿਹੜੀ ਉਹ nili ravi ਦੇ ਵਿੱਚ ਹੈਗੀ ਆ, ਤੋਕੜ ਵੀ ਆ ਤੇ ਨਾਲ ਗੱਭਣ ਵੀ ਹੈਗੀ ਆ। ਗੱਭਣ ਕਿੰਨੇ ਸਮੇਂ ਦੀ ਆ, ਉਹ ਆਪਾਂ ਵੀਰ ਦੇ ਨਾਲ ਗੱਲਬਾਤ ਕਰਕੇ ਉਹਨਾਂ ਦੇ ਕੋਲੋਂ ਹੀ ਜਾਣਕਾਰੀ ਲੈਂਦੇ ਆ। ਚੱਲਦੇ ਹਾਂ ਵੀਰ ਉਹਨਾਂ ਕੋਲੋਂ ਪੁੱਛ ਲੈਂਦੇ ਹਾਂ ਕੀ ਡਿਟੇਲ ਹੈਗੀ ਆ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਵੀਰ ਆਪਣੇ ਭੈਣ ਭਰਾਵਾਂ ਨੂੰ ਨਾਮ ਜ਼ਰੂਰ ਦੱਸ ਦਈਏ ਜੀ।
ਭਾਈ ਉੱਦਾਂ ਵਿਨੇ ਪ੍ਰਤਾਪ ਸਿੰਘ, ਨਿੱਕਨੇਮ ਦੀਪਕ ਆ।
ਦੀਪਕ।
ਹਾਂਜੀ।
ਹਾਂਜੀ, ਦੀਪਕ ਕਵਾਂਗੇ ਵੀਰ ਨੂੰ। ਤੇ ਦੀਪਕ ਵੀਰ ਦੇ ਕੋਲ ਦੋ ਦੋਸਤੋ ਮੈਂ ਜਿੱਦਾਂ ਦੱਸਦੇ ਆ ਵੀ ਇੱਕ ਮੱਝ ਸੇਲ ਵਾਸਤੇ ਆ ਤੇ ਇੱਕ ਮਾਲੀ ਮੋਹਰਾ ਦੇ ਵਿੱਚ ਹੈਗਾ। ਤੇ ਦੀਪਕ ਵੀਰ, ਇਹ ਵੀ ਮੱਝ ਦੀ ਆਪਾਂ ਪਹਿਲਾਂ ਗੱਲ ਕਰ ਲਈਏ, ਤੇ ਇਹ ਕਿੰਨਵਾਂ ਸੂਆ ਸੂਈ ਹੋਊਗੀ ਵੀਰ?
ਭਾਜੀ ਤੀਜਾ ਹੁਣ ਜੀ।
ਤੀਜਾ ਸੂਆ ਸੂਈ ਹੈ ਜੀ। ਤੇ ਇਹ ਸਮਾਂ ਕਿੰਨਾ ਕੁ ਹੋ ਗਿਆ ਵੀਰ ਸੂਈ ਨੂੰ?
ਭਾਜੀ ਹੋ ਗਏ ਕੋਈ ਸਾਢੇ ਕੁ ਚਾਰ ਪੰਜ ਮਹੀਨੇ।
ਸਾਢੇ ਚਾਰ ਤੋਂ ਪੰਜ ਮਹੀਨੇ ਹੋ ਗਏ ਆ ਜੀ। ਤੇ ਮਗਰ ਵੀਰ ਬੱਚਾ ਇਹਦੇ?
ਬੱਚਾ ਮਗਰ ਭਾਜੀ ਕੱਟੀ ਹੈ ਜੀ।
ਕੱਟੀ ਆ, ਨਾਲ ਹੀ ਦੇਣੀ ਵੀਰ ਕੱਟੀ?
ਹਾਂਜੀ, ਨਾਲ ਦੇ ਦਾਂਗੇ।
ਨਾਲ ਕੱਟੀ ਵੀ ਦੇ ਦੇਣੀ ਆ। ਤੇ ਦੁੱਧ ਵੀਰ ਕਿੰਨਾ ਹੁਣ ਦੋ ਡੰਗ ਮਿਲਦੀ ਪਈ ਆਪਾਂ ਨੂੰ?
ਦੋ ਡੰਗ ਵਧੀਆ ਮਿਲਦੀ ਹੈ ਜੀ, ਥੇਪੜੀ ਦੇ ਵੀ ਮਿਲ ਜਾਂਦੀ ਭਾੜਾ ਪਾ ਕੇ, ਤੇ ਜੇ ਕੱਟੀ ਦੇ ਚੋਣੀ ਤੇ ਕੱਟੀ ਦੇ ਪਾ ਕੱਟੀ ਦੇ ਵੀ ਮਿਲਦੀ ਹੈ ਜੀ ਭਾੜੇ, ਤਾਂ ਵੀ ਕੋਈ ਗੱਲ ਨਹੀਂ, ਰਾਮ ਪੂਰੀ ਸੀ।
ਅੱਛਾ ਜੀ, ਮਤਲਬ ਕਿ ਕੱਟੀ ਦੇ ਵੀ ਕੱਟੀ ਤੇ ਵੀ ਮਿਲ ਪਊਗੀ, ਤੇ ਪਹਾੜਾ ਵੰਡਾ ਪਾ ਕੇ ਚੋਣੀ ਤਾਂ ਵੀ ਰਮਾਨਦਾਰੀ ਹੈ ਵੀ ਸੀਲ ਸਲੱਗ ਪੂਰੀ ਹੈ ਨਾ, ਠੰਡੀ ਸੀਲ ਆ।
ਹਾਂਜੀ,
ਠੀਕ ਆ। ਤੇ ਦੁੱਧ ਵੀਰ ਕਿੰਨਾ ਦੱਸਿਆ ਸੀਗਾ?
ਸਾਢੇ ਛੇ ਲੀਟਰ ਹੈ ਜੀ, ਉੱਦਾਂ ਸੱਤ ਵੀ ਹੋ ਜਾਂਦਾ, ਆਪਾਂ ਛੇ ਕਰਕੇ ਦਿਆਂਗੇ ਜੀ।
ਛੇ ਕਰਕੇ ਦੇਵਾਂਗੇ, ਵੈਸੇ ਸਾਢੇ ਛੇ ਸੱਤ ਵੀ ਹੋ ਜਾਂਦਾ।
ਹਾਂਜੀ
ਤੇ ਦੋਸਤੋ ਛੇ ਮੰਨ ਕੇ ਤੁਸੀਂ ਜਿਹੜਾ ਦੁੱਧ ਇਹ ਮੱਝ ਖਰੀਦ ਕੇ ਲੈ ਕੇ ਜਾ ਸਕਦੇ ਜੇ। ਤੇ ਤੀਜਾ ਸੂਆ ਵੀਰ ਨੇ ਕਿਹਾ ਤੇ ਮਗਰ ਕੱਟੀ ਆ, ਉਹ ਵੀ ਮੈਂ ਤੁਹਾਨੂੰ ਨਾ ਨਿਗਾਹ 'ਚ ਕਢਾ ਦਿੰਦਾ, ਕਿਉਂਕਿ ਬਹੁਤੇ ਵੀਰਾਂ ਨੇ ਕਹਿਣਾ ਵੀ ਪਤਾ ਨਹੀਂ ਕੋਈ ਵੱਡੇ ਸੂਏ ਦੀ ਜਿਹੜੀ ਬਾਈ ਨਾ ਵਿਖਾਈ ਜਾਵੇ। ਆਹ ਕੱਟੀ ਵੇਖ ਲਓ ਦੋਸਤੋ, ਜਿਹੜੇ ਵੀਰ ਸੂਝ ਬੂਝ ਵਾਲੇ ਨੇ ਤੁਸੀਂ ਆਪਣੇ ਹਿਸਾਬ ਦੇ ਨਾਲ ਜੱਜਮੈਂਟ ਕਰ ਸਕਦੇ ਹੋ। ਤਕਰੀਬਨ ਵੀਰ ਨੇ ਤਕਰੀਬਨ ਵੀਰੇ ਸਾਢੇ ਕੁ ਚਾਰ ਮਹੀਨੇ ਕਿਹਾ ਨਾ ਸੂਆ, ਸਾਢੇ ਕੁ ਚਾਰ ਮਹੀਨੇ ਸੂਆ ਕਿਹਾ।
ਹਾਂਜੀ,
ਤੇ ਗੱਭਣ ਵੀ ਮਹੀਨੇ ਕੁ ਦੀ ਦੱਸੀ ਤੁਸੀਂ ਨਾ, ਟੀਕਾ ਰਖਾਏ ਨੂੰ ਇੱਕ ਮਹੀਨਾ ਹੋ ਗਿਆ।
ਹਾਂਜੀ, ਮਹੀਨੇ ਕੁ ਦੀ ਗੱਲ।
ਤੇ ਆਪਾਂ ਮਾਲੀ ਤੋਂ ਕਰਵਾਈਏ ਜੀ?
ਹਾਂਜੀ ਹਾਂਜੀ, ਮਾਲੀ ਤੋਂ ਕਰਵਾਈ ਜੀ।
ਠੀਕ ਹੈ, ਮਾਲੀ ਤੋਂ ਕਰਵਾਈ ਆ, ਮਾਲੀ ਆਪਣਾ ਕੋਲ ਹੀ ਹੈ ਨਾ।
ਹਾਂਜੀ
ਠੀਕ ਆ। ਆਹ ਦੋਸਤੋ ਕੱਟੀ ਜੇ ਮਗਰ, ਜਿਹੜੇ ਨੇ ਵੀਰ ਭਰਾ ਨੇ ਲੈਣੀ ਆ ਮੱਝ, ਉਹ ਕੱਟੀ ਜਿਹੜੀ ਨਾ ਨਾਲ ਜ਼ਰੂਰ ਵੀਰ ਦੇਊਗਾ ਉਹਨੂੰ। ਸੋ ਕਈ ਵਾਰ ਹੁੰਦਾ ਹੈ ਵੀ ਜਿਹੜੀ ਕੱਟੀ ਕਈ ਭੈਣ ਭਰਾ ਲਾਹ ਲੈਂਦੇ ਆ ਤੇ ਬਾਅਦ ਵਿੱਚ ਹੈ ਨਾ ਬਰਾਬਰ ਦੀ ਓਡੀ ਕੱਟੀ ਨਾਲ ਮਿਲ ਜਾਣੀ।
ਹਾਂਜੀ ਹਾਂਜੀ
ਤੇ ਵੀਰ ਕਿੰਨਾ ਕੁ ਮੁੱਲ ਦੀਪਕ ਵੀਰੇ ਕਰਦਾ ਪਿਆ ਇਹਦਾ?
ਭਾਜੀ ਤਰਤਾਲੀ ਹਜ਼ਾਰ ਰੁਪਏ ਜੀ।
ਤਰਤਾਲੀ ਹਜ਼ਾਰ।
ਹਾਂਜੀ,
ਠੀਕ ਹੈ, ਤਰਤਾਲੀ ਹਜ਼ਾਰ ਰੁਪਈਆ ਦੋਸਤੋ ਇਸ ਮੱਝ ਦਾ ਮੁੱਲ ਵੀਰ ਨੇ ਕੀਤਾ। ਤੇ ਵੈਸੇ ਦੁੱਧ ਤਾਂ ਵੀਰ ਕਹਿੰਦਾ ਵੀ ਸਾਢੇ ਛੇ ਸੱਤ ਲੀਟਰ ਆ, ਪਰ ਤੁਸੀਂ ਛੇ ਮੰਨ ਕੇ ਲੈ ਕੇ ਜਾ ਸਕਦੇ ਹੋ। ਤੇ ਤਰਤਾਲੀ ਹਜ਼ਾਰ ਰੁਪਈਆ ਜਿਹੜੀ ਵੀਰ ਨੇ ਡਿਮਾਂਡ ਕੀਤੀ ਆ, ਤੇ ਬਾਕੀ ਬਣਦਾ ਥਣ ਦਾ ਮਾਣ ਤਾਣ ਵੀ ਵੀਰ ਜਿਹੜਾ ਜ਼ਰੂਰ ਕਰੂਗਾ।
ਆਹ ਵੇਖੋ ਮੱਝ ਦਾ ਤੁਸੀਂ ਸਟਰਕਚਰ ਵੇਖ ਲਓ ਮੱਝ ਦਾ, ਬਾਡੀ ਲਾਈਨ ਦੀ ਇਸ ਤਰ੍ਹਾਂ ਦੀ ਜਿਹੜੀ ਮੱਝ ਹੈਗੀ ਆ, ਸਿੰਗ ਸੁੰਗ ਇਸ ਤਰ੍ਹਾਂ ਦਾ ਅਤੇ ਪੈਰਾਂ ਦੇ ਨਿਸ਼ਾਨ ਵੀ ਤੁਸੀਂ ਵੇਖ ਲਵੋ। ਮਗਰਲੇ ਪੈਰ ਧੋਤੇ ਨੇ, ਅਗਲਿਆਂ 'ਤੇ ਵੈਸੇ ਕੋਈ ਜਵਾਬ ਤਾਂ ਹੈਗਾ ਨਹੀਂ ਗਾ, ਪਰ ਜਿਹੜੇ ਮਗਰਲੇ ਪੈਰ ਉਹ ਧੋਤੇ ਆ। ਹਵਾਨੇ 'ਤੇ ਜਿਹੜਾ ਨਿਸ਼ਾਨ ਤੁਹਾਨੂੰ ਉਹ ਮਿਲ ਜੂਗਾ। ਥਣਾਂ ਦੀ ਕੁਆਲਿਟੀ ਜਿਹੜੀ ਆ ਉਹ ਇੱਦਾਂ ਦੀ ਹੈਗੀ ਆ। ਵੀਰ, ਥਣਾਂ ਥੁਣਾ ਵੱਲੋਂ ਬਿਲਕੁਲ ਕਿਸੇ ਤਰ੍ਹਾਂ ਦਾ ਕੋਈ ਲਾਂਭੇ ਵਾਲੀ ਗੱਲ ਤੇ ਨਹੀਂ?
ਨਹੀਂ ਜੀ, ਨਹੀਂ।
ਬਿਲਕੁਲ ਚਵਾਈ ਕਰਦੇ ਆ ਪੂਰੀ ਪੋਲੀ ਚਵਾਈ ਹੈ ਨਾ?
ਹਾਂਜੀ, ਪੂਰੀ ਰੂਮ ਜੀ।
ਠੀਕ ਹੈ, ਠੀਕ ਹੈ, ਬਿਲਕੁਲ ਰੂਮ ਵਰਗੀ ਵੀਰਾਂ ਦਾ ਚਵਾਈ ਆ। ਅਤੇ ਤੁਸੀਂ ਜਦੋਂ ਵੀ ਆਏ ਆਪਣਾ ਤੁਹਾਡੀ ਹਿੰਮਤ ਆ, ਤੁਹਾਡੀ ਸੂਝ-ਬੂਝ ਆ, ਚਵਾਈ ਇੱਕ ਡੰਗ ਦੀ ਕਰ ਲਓ, ਦੋ ਡੰਗ ਦੀ ਕਰ ਲਓ। ਅਤੇ ਤਰਤਾਲੀ ਹਜ਼ਾਰ ਰੁਪਈਆ ਜਿਹੜਾ ਇਸ ਦਾ ਮੁੱਲ ਹੈਗਾ। ਸੋ ਵੀਰ ਜੀ ਆਹ ਵੇਖ ਲਓ ਦੋਸਤੋ, ਬਾਕੀ ਤੁਸੀਂ ਦੂਰੋਂ ਨੇੜਿਓਂ ਚੱਲ ਕੇ ਆਉਣਾ। ਥੋੜ੍ਹੀ ਜਿਹੀ ਲਿੱਸੀ ਹੈਗੀ ਆ ਕਿਉਂਕਿ ਵੀਰ ਹੁਣੀ ਕਿਤੇ ਨਾ ਕਿਤੇ ਜਿਹੜਾ ਚਾਰੇ ਦੇ ਵਿੱਚ ਆ, ਹਰੇ ਚਾਰੇ ਦੇ ਨਾਲ ਨਾਲ ਜਿਹੜਾ ਤੂੜੀ ਵੀ ਪਾਉਂਦੇ ਆ, ਪਰ ਪਰਾਲੀ ਦਾ ਵੀ ਜਿਹੜਾ ਜ਼ਿਆਦਾ ਵਰਤੋਂ ਕਰਦੇ ਨੇ। ਥੋੜ੍ਹਾ ਜਿਹਾ ਕਿਤੇ ਨਾ ਕਿਤੇ ਪਸ਼ੂ ਦੇ ਵਿੱਚ ਪਸ਼ੂ ਦੇ ਵਿੱਚ ਲਿੱਸਾ ਜਿਹਾਪਣ ਵੇਖਣ ਵਿੱਚ ਜ਼ਰੂਰ ਮਿਲੇਗਾ। ਬਾਕੀ ਜਿਹੜੀ ਹੈ ਸਾਰੇ ਬੰਨਿਓ ਦੋਸਤੋ ਪੂਰੀ ਆ। ਠੀਕ ਆ। ਅਤੇ ਕਿਸਾਨ ਵੀਰੋ, ਇੱਕ ਵੀਰ ਦੇ ਕੋਲ ਜਿਹੜਾ ਮੁਰ੍ਹਾ ਦੇ ਵਿੱਚ, ਪਿਓਰ ਮੁਰ੍ਹਾ ਦੇ ਵਿੱਚ ਮਾਲੀ ਹੈਗਾ ਸੇਲ ਵਾਸਤੇ, ਬੁੱਲ ਹੈਗਾ। ਏਜ ਆਪਾਂ ਵੀਰ ਦੇ ਕੋਲ ਪੁੱਛ ਲੈਣ। ਦੀਪਕ ਵੀਰ, ਕੀ ਏਜ ਹੈ ਇਸਦੀ?
ਹਾਂਜੀ, ਤਿੰਨ ਸਾਲ ਹੈ ਜੀ।
ਤਿੰਨ ਸਾਲ ਪੂਰੀ ਕੰਪਲੀਟ ਹੋ ਗਈ ਹੈ ਜੀ?
ਹਾਂਜੀ।
ਆਪਣੇ ਘਰ ਦਾ ਹੀ ਹੈ ਵੀ?
ਘਰ ਦਾ ਜੀ।
ਇਹ ਇਹਦੀ ਮਾਂ ਵੀ ਆਪਣੇ ਕੋਲ ਹੀ ਆ?
ਮਾਂ ਵੀ ਕੋਲ।
ਕਿੰਨਾ ਕੁ ਦੁੱਧ ਦੇ ਰਹੀ ਮਾਂ ਜੀ?
ਮਾਂ ਜੀ ਅਠਾਰਾਂ ਲੀਟਰ ਰਿਕਾਰਡ ਹੈ ਜੀ ਮਾਂ।
ਅਠਾਰਾਂ ਲੀਟਰ ਦਾ।
ਹਾਂਜੀ।
ਫਿਰ ਤਾਂ ਵੱਡੇ ਹਨਾ milk ਵਾਲੀ, ਚੰਗੇ milk ਵਾਲੀ ਆ।
ਚੰਗੇ ਮਾਂ ਜੀ।
ਠੀਕ ਆ। ਅਤੇ ਉਹ ਵੀ ਬਿਲਕੁਲ ਜੈਡ ਬਲੈਕ ਹੀ ਆ ਮਾਂ ਵੀ ਜੀ?
ਹਾਂਜੀ, ਜੱਟ ਮੈਂ।
ਅਤੇ ਮੂੰਹ ਵੀਰੇ ਦੋਂਦਾ ਫਿਰ ਹੋ ਗਿਆ ਨਾ, ਦੋ ਦੰਦ ਹੋ ਗਿਆ ਹੋਵੇਗਾ ਮੂੰਹ ਹੈ ਨਾ, ਤਿੰਨ ਸਾਲ ਦੀ ਉਮਰ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ। ਸੋ ਦੋਸਤੋ, ਹਾਈਟ ਕੱਦ ਕਾਠ ਮੈਂ ਤੁਹਾਨੂੰ ਪਹਿਲਾਂ ਵੀ ਇਸੇ ਘਰ ਦੇ ਵਿੱਚ ਇੱਕ nili ravi ਦਾ ਜਿਹੜਾ ਮਾਲੀ ਦਿਖਾਇਆ, ਉਹਦੀ ਉਮਰ ਸਗੋਂ ਹਜੇ ਦੋ ਸਾਲ ਦੀ ਆ, ਪਰ ਜਿਹੜਾ ਕੱਦ ਕਾਠ ਆ ਬਰਾਬਰ ਦਾ ਤੁਹਾਨੂੰ ਮਿਲੇਗਾ। ਇਹ ਮੋਹਰਾ ਦੇ ਵਿੱਚ ਆ, ਉਹ nili ravi ਦੇ ਵਿੱਚ ਆ, ਘਰ ਇੱਕੋ ਆ, ਸੇਮ ਹੀ ਆ। ਨੰਬਰ ਕੰਟੈਕਟ ਵੀ ਇਹਨਾਂ ਦੇ ਸੇਮ ਹੀ ਹੋਣਗੇ। ਤੁਸੀਂ ਜਿਹੜਾ ਵੀ ਤੁਹਾਨੂੰ ਜਿਹੜਾ ਵੀ ਪਸ਼ੂ ਪਸੰਦ ਆਉਂਦਾ, ਵੀਰ ਦੀਪਕ ਦੇ ਨਾਲ ਕੰਟੈਕਟ ਕਰ ਸਕਦੇ ਜੀ। ਅਤੇ ਬਾਕੀ ਵੀਰ ਦੀਪਕ, ਹੋਰ ਕੀ ਡਿਟੇਲ ਹੈ ਕਿ ਕ੍ਰੋਸਿੰਗ ਕਰਦਾ ਹੈਗਾ ਜੀ ਇਹ?
ਕਰੋਸਿੰਗ ਕਰਦਾ ਜੀ ਫੁੱਲ ਜੀ।
ਜੰਪ ਲਾਉਂਦਾ ਨਾ?
ਹਾਂਜੀ ਫੁੱਲ।
ਅਤੇ ਮੱਝਾਂ ਇਸ ਤੋਂ ਕਿੰਨੀਆਂ ਕੁ ਆਪਣੀਆਂ ਜਿਹੜੀਆਂ ਗੱਭਣ ਠਹਿਰੀਆਂ ਨੇ?
ਚਾਲੀ ਪੰਜਾਹ ਮੱਝ ਠਹਿਰ ਗਈ ਜੀ ਗੱਭਣ।
ਆਪਣੀ ਆਪਦੀ ਆ ਸਾਰੀ ਚਾਲੀ ਪੰਜਾਹ ਮੱਝ?
ਹਾਂਜੀ, ਚਾਚੇ ਤਾਇਆਂ ਦੀ ਸਾਰੇ ਸਾਰੀ।
ਚਾਚੇ ਤਾਇਆਂ ਦੀਆਂ ਰਲਾ ਕੇ ਜਿੰਨੀਆਂ ਵੀ ਆ।
ਹਾਂਜੀ।
ਠੀਕ ਹੈ, ਚੰਗਾ ਰਿਕਾਰਡ ਆ। ਅਤੇ ਕਦੋਂ ਕਦੋਂ ਜੰਪ ਲਾਉਣਾ ਸਟਾਰਟ ਕਰ ਦਿੱਤਾ ਹੋਵੇਗਾ ਜੀ ਇਹਨੇ?
ਹੋ ਗਏ ਜੀ ਪੰਜ ਛੇ ਕੁ ਮਹੀਨੇ ਹੋ ਗਏ।
ਪੰਜ ਛੇ ਮਹੀਨੇ, ਮਤਲਬ ਕਿ ਸਾਰੀਆਂ ਹਜੇ ਮਤਲਬ ਕਿ ਆਸੇ ਲੱਗੀਆਂ ਹੋਈਆਂ ਨੇ ਮਾਲੀ ਤੋਂ।
ਆਸੇ ਲੱਗੀਆਂ ਹੋਈਆਂ ਜੀ।
ਚਲੋ ਅੱਗੇ ਰਿਜ਼ਲਟ ਆਉਣਗੇ। ਅਤੇ
ਰਿਜ਼ਲਟ ਆਏ ਵੀ ਨੇ ਜੀ, ਗੱਭਣ ਹੀ ਰਹਿ ਗਈਆਂ, ਚੈੱਕ ਕਰਾਈਆਂ ਵਿੱਚ।
ਚੈੱਕ ਕਰਾਈਆਂ, ਚੈੱਕ ਪਾਸ ਹੋ ਗਈਆਂ ਨੇ ਹਜੇ, ਮਤਲਬ ਕਿ ਸੂਈ ਨਹੀਂ ਇਹਦੀ ਕੋਈ ਧੀ ਜਾਂ ਇਹਦਾ ਕੱਟਾ ਆਪਾਂ ਨੂੰ ਵੇਖਣ 'ਚ ਨਹੀਂ ਆਇਆ ਹੈ ਨਾ।
ਚੈੱਕ ਪਾਸ। ਨਹੀਂ ਆਇਆ ਜੀ।
ਅਤੇ ਬਾਕੀ ਕਿਸਾਨ ਵੀਰੋ, ਜਿਹੜਾ ਸਿੰਗ ਸੁੰਗ ਆ ਤੁਸੀਂ ਜ਼ਰੂਰ ਵੇ ਨੋਟ ਕਰ ਲਓ। ਬਾਕੀ ਹਾਈਟ ਕੱਦ ਜਿਹੜਾ ਮੈਂ ਤੁਹਾਨੂੰ ਪਹਿਲਾਂ ਨੋਟ ਕਰਾ ਦਿੰਦਾ ਵੀ ਜਿਹੜਾ ਹਾਈਟ ਕੱਦ ਆ ਉਹ ਪੂਰੇ ਵਧੀਆ ਚੰਗੀ ਵਧੀਆ ਐਕਸਟਰਾ ਆਰਡੀਨਰੀ ਵੀ ਕਹਿ ਲਓ ਵੀ ਸੋਹਣੀ ਵੇਲ ਹੈਗੀ ਆ ਲੰਬਾਈ ਦੇ ਵਿੱਚ, ਉਚਾਈ ਵੀ ਬਹੁਤ ਜ਼ਿਆਦਾ ਸੋਹਣੀ ਆ ਮਾਲੀ ਦੀ। ਏਜ ਵੀਰ ਨੇ ਤੁਹਾਨੂੰ ਤਿੰਨ ਸਾਲ ਦੀ ਦੱਸ ਦਿੱਤਾ, ਬਾਕੀ ਜੰਪ ਲਾਉਂਦਾ ਮਾਲੀ। ਬਾਕੀ ਸ਼ੌਂਕੀਆ ਤੌਰ 'ਤੇ ਕਿਸੇ ਨੇ ਵੀ ਲੈ ਕੇ ਜਾਣਾ, ਖਰੀਦਣਾ, ਉਹ ਤੁਸੀਂ ਵੀਰ ਦੇ ਨਾਲ ਜਿਹੜਾ ਸੰਪਰਕ ਜ਼ਰੂਰ ਕਰ ਲਿਓ। ਬਾਕੀ ਜਿਹੜੀ ਟੇਲ ਆ ਦੋਸਤੋ ਦਾ ਪੂਛ ਆ, ਉਹ ਕਿੰਨੀ ਕੁ ਵਾਈਟ ਹੈਗੀ ਆ, ਬਿਲਕੁਲ ਪਾਸ ਦੇ ਵਿੱਚ ਆਉਂਦੀ ਆ, ਤਕਰੀਬਨ ਚਾਰ ਪੰਜ ਛੇ ਇੰਚ ਜਿੰਨੀ ਵੀ ਆ ਪਾਸ ਹੁੰਦੀ ਆ, ਉਹਦੇ ਅੰਡਰ ਦੋਸਤੋ ਜਿਹੜੀ ਇਹ ਤੁਹਾਨੂੰ ਪੂਛ ਮਿਲੇਗੀ। ਟੈਸਟੀਕਲ ਦਾ ਵੀ ਬਿਲਕੁਲ ਸਾਫ਼ ਮਾਲੀ, ਕੋਈ ਟੇਢ ਖਰੂਟ ਨਹੀਂ ਹੈਗੀ, ਬਿਲਕੁਲ ਸਿੱਧੇ ਟੈਸਟੀਕਲ ਹੈ ਨਾ। ਮੈਂ ਤੁਹਾਨੂੰ ਇੱਕ ਵਾਰੀ ਤਸੱਲੀ ਨਾਲ ਜਿਹੜਾ ਨਾ ਨੇੜਿਓਂ ਵਿਖਾ ਦਿੰਦਾ ਇਹਨੂੰ ਮਾੜਾ ਵੀਰੇ ਹਿੱਕਿਆ ਜੀ। ਆਹ ਵੇਖੋ ਜੀ, ਬਿਲਕੁਲ ਸਿੱਧੇ ਸਟ੍ਰੇਟ ਜਿਹੜੇ ਟੈਸਟੀਕਲ ਤੁਹਾਨੂੰ ਮਿਲਣਗੇ, ਕੋਈ ਟੇਢ ਨਹੀਂ ਹੋਵੇਗੀ ਟੈਸਟੀਕਲ ਦੇ ਵਿੱਚ। ਬਾਕੀ ਮਾਲੀ ਦਾ ਜਿਹੜਾ ਕੱਦ ਕਾਠ ਆ, ਇੱਕ ਵਾਰੀ ਬੈਕ ਸਾਈਡ ਤੋਂ ਵੀ ਤੁਸੀਂ ਜ਼ਰੂਰ ਦੇਖ ਲਓ। ਆਹ ਲਓ ਜੀ, ਠੀਕ ਆ। ਤੇ ਦੀਪਕ ਵੀਰ, ਕਿੰਨਾ ਕੁ ਮੁੱਲ ਕਰ ਦਿੱਤਾ ਇਹਦਾ ਜੀ, ਕਿੰਨੀ ਕੁ ਡਿਮਾਂਡ ਕਰਦੇ ਪਏ ਆਪਾਂ?
ਵੀਰੇ ਆਪਾਂ ਸਤਵੰਜਾ ਹਜ਼ਾਰ ਰੁਪਏ ਮੰਗਦੇ ਹਾਂ।
ਸਤਵੰਜਾ ਹਜ਼ਾਰ ਰੁਪਈਆ, ਬਿਲਕੁਲ ਜੈਨੂਅਨ ਮੁੱਲ ਆ।
ਹਾਂਜੀ।
ਠੀਕ ਆ, ਠੀਕ ਆ, ਬਹੁਤ ਵਧੀਆ ਜਾਇਜ਼ ਮੁੱਲ ਬਾਈ ਨੇ ਕੀਤੇ ਆ। ਤੇ ਸਤਵੰਜਾ ਹਜ਼ਾਰ ਰੁਪਈਆ ਦੋਸਤੋ ਇਸ ਬੁੱਲ ਦਾ ਜਿਹੜਾ ਮੁੱਲ ਹੈਗਾ। ਦੂਰੋਂ ਨੇੜਿਓਂ, ਹਰਿਆਣੇ ਤੋਂ, ਪੰਜਾਬ ਤੋਂ, ਅਦਰ ਸਟੇਟ ਤੋਂ ਜਿਹੜੇ ਮੇਰੇ ਵੀਰ ਭਰਾ ਨੂੰ ਪਸੰਦ ਆਉਂਦਾ, ਉਹ ਇਹ ਮਾਲੀ ਜ਼ਰੂਰ ਖਰੀਦ ਸਕਦਾ। ਸਤਵੰਜਾ ਹਜ਼ਾਰ ਰੁਪਈਆ ਜਿਹੜੀ ਇਸ ਮਾਲੀ ਦੀ ਡਿਮਾਂਡ ਹੈਗੀ ਆ।
ਮਾਨਤਾਨ ਵੀ।
ਤੇ ਮਾਨਤਾਨ ਵੀ ਮੌਕੇ ਦਾ ਹੋਊਗਾ ਵੀਰ?
ਹਾਂਜੀ, ਮੌਕੇ ਤੇ ਮਾਨਤਾਨ ਵੀ।
ਮੌਕੇ ਦਾ ਮਾਨਤਾਨ ਵੀ ਦੋਸਤੋ ਕਰ ਦੇਣਗੇ। ਪਸ਼ੂ ਵੀਰ ਦੇ ਕੋਲ ਇੱਕੇ ਘਰ ਦੇ ਵਿੱਚ ਤੁਹਾਨੂੰ ਚਾਰ ਆਪਾਂ ਪਸ਼ੂ ਦਿਖਾਤੇ ਨੇ, ਤੇ ਚਾਰਾਂ ਪਸ਼ੂਆਂ ਦੇ ਵਿੱਚੋਂ ਜਿਹੜੇ ਜਿਹੜੇ ਵੀਰ ਨੂੰ ਜਿੱਦਾਂ ਦਾ ਪਸ਼ੂ ਪਸੰਦ ਆਉਂਦਾ, ਵੀਰ ਦੇ ਨਾਲ ਗੱਲਬਾਤ ਕਰਕੇ, ਦੀਪਕ ਵੀਰ ਦੇ ਨੰਬਰ ਮੈਂ ਚੱਲਦੇ ਕਰ ਦਿੰਦਾ ਵੀਡੀਓ ਦੇ ਵਿੱਚ, ਸੰਪਰਕ ਕਰਕੇ ਵੀਰ ਦੇ ਨਾਲ ਤੁਸੀਂ ਪਸ਼ੂ ਕੋਈ ਵੀ ਖਰੀਦ ਕੇ ਲੈ ਕੇ ਜਾ ਸਕਦੇ ਜੀ। ਬਾਕੀ ਚੰਗੀ ਬੋਡੀ ਲਾਈਨ ਦਾ ਹੈਗਾ, ਬਿਲਕੁਲ ਢਿੱਲ ਢੁੱਲ ਮਾਲੀ ਦੀ ਸੋਹਣੀ ਆ, ਬਰੀਕ ਚਮੜੀ ਆ, ਤੁਸੀਂ ਵੇਖੋ ਸ਼ਾਈਨ ਕਰਦੀ।
M ਉਨੱਤੀ ਦਾ ਟੀਕਾ ਰਖਾਇਆ ਜੀ ਮਾਨ।
ਤੇ ਇਹ ਇਹ ਆਪ ਕਿਹੜੇ ਬੁੱਲ ਦਾ ਬੱਚਾ ਹੈ ਜੀ?
M ਉਨੱਤੀ ਦਾ ਜੀ।
ਆਪ ਐਮ ਉਨੱਤੀ ਦਾ, ਇਹ ਜ਼ਿਕਰ ਕਰਨਾ ਬਣਦਾ ਕਿਉਂਕਿ ਐਮ ਉਨੱਤੀ ਬਹੁਤ ਵਧੀਆ, ਆਪ ਵੀ ਬੁੱਲ ਚੰਗਾ ਹੈਗਾ।
ਹਾਂਜੀ। ਹਾਂਜੀ।
ਤੇ ਐਮ ਉਨੱਤੀ ਦਾ ਦੋਸਤੋ ਇਹ ਜਿਹੜਾ ਬੁੱਲ ਹੈਗਾ, ਵੀਰ ਨੇ ਜ਼ਿਕਰ ਕਰ ਦਿੱਤਾ। ਤੇ ਠੀਕ ਹੈ ਦੀਪਕ ਵੀਰ ਜੀ, ਜਿਹੜੇ ਕੰਟੈਕਟ ਨੰਬਰ ਨੇ ਆਪਣੇ ਵੀਰਾਂ ਨੂੰ ਬੋਲ ਕੇ ਜ਼ਰੂਰ ਦੱਸ ਦਿਓ।
ਨੜਿਨਵੇਂ ਇੱਕ ਚੁਰੰਜਾ ਸਤਾਨਵੇਂ ਸੱਤ ਅਠੱਤੀ, ਨੜਿਨਵੇਂ ਇੱਕ ਚੁਰੰਜਾ ਸਤਾਨਵੇਂ ਸੱਤ ਅਠੱਤੀ,
ਵੇਟ, ਹਾਂਜੀ, ਇੱਕ ਵਾਰੀ ਵੀਰ ਜੀ ਫਿਰ ਬੋਲਿਓ ਜੀ।
ਨੜਿਨਵੇਂ ਇੱਕ ਚੁਰੰਜਾ ਸਤਾਨਵੇਂ ਸੱਤ ਸੌ ਅਠੱਤੀ।
ਠੀਕ ਹੈ ਵੀਰ ਜੀ। ਸੋ ਦੋਸਤੋ ਇਹ ਸਨ ਵੀਰ ਦੀਪਕ ਦੇ ਕੋਲ ਜਿਹੜੇ ਐਨੀਮਲ ਸੇਲ ਵਾਸਤੇ ਨੇ ਦੋਸਤੋ, ਸੋ ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।